ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਂਹਾ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਿਹੜਾ ਪਿਛਲੇ 2 ਮਹੀਨਿਆਂ ਚੋਂ ਸੰਘਰਸ਼ ਵਿੱਢਿਆ ਹੋਇਆ, ਉਸੇ ਕੜੀ ਅਧੀਨ ਅੱਜ ਪੰਜਵੀਂ ਖੇਪ ਅੰਮ੍ਰਿਤਸਰ ਸਾਹਿਬ ਅਤੇ ਗੁਰਦਾਸਪੁਰ
ਕਾਹਲੀ ਨਾ ਕਰੀਂ ਬਾਈ।
ਦੋ ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਵਿੱਚ ਪਹੁੰਚ ਰਹੀ ਆ, ਜਿਹਦੇ ਵਿੱਚ
ਪ੍ਰਧਾਨ ਵਾਲਾ
4000 ਬੋਰੀ ਕਣਕ ਦਾ ਬੀਜ। ਆਹ ਦੇਖ ਸਕਦੇ ਹੋ ਤੁਸੀਂ, ਸੀਡ ਕੰਪਨੀ ਦਾ ਸੀਡ ਹੈ ਬੀਜ ਬੀਜਣ ਵਾਸਤੇ। ਇਸੇ ਤਰ੍ਹਾਂ ਹੀ ਲੁਧਿਆਣੇ ਜ਼ਿਲ੍ਹੇ ਚੋਂ ਵੱਡੀ ਪੱਧਰ ਤੇ ਪਿੱਛੇ ਕਣਕ ਦੇ ਅਤੇ ਤੂੜੀ ਦੇ ਭੁੱਗ ਆਉਂਦੇ ਆ। ਸੋ ਹੁਣ ਬਿਲਕੁਲ ਤੁਰਨ ਦੀ ਤਿਆਰੀ ਆ, ਕਿਉਂਕਿ ਅੱਗੇ 5-6 ਘੰਟੇ ਦਾ ਰਸਤਾ ਹੈ। ਇਹ ਅੱਜ ਸਮਾਨ ਪਹੁੰਚਦਾ ਹੋਊਗਾ ਤੇ ਕੱਲ੍ਹ ਨੂੰ ਇਹ ਵੰਡ ਹੋਊਗਾ, ਜਿਹਦੇ ਵਿੱਚ ਹਜ਼ਾਰਾਂ ਸੂਟ ਆ, ਹਜ਼ਾਰਾਂ ਰਜਾਈਆਂ, ਕੰਬਲ, ਸੀਡ ਆ, ਖਾਦ ਆ, ਤੂੜੀ ਆ। ਹਰੇਕ ਹੜ੍ਹ ਪੀੜਤਾਂ, ਜਿਹੜੀ ਚੀਜ਼ ਜਿਹਨਾਂ ਹੜ੍ਹ ਪੀੜਤਾਂ ਨੂੰ ਲੋੜ ਆ, ਉਹ ਸਾਰੀ ਚੀਜ਼ ਉਪਲਬਧ ਕਰਾਈ ਜਾਊਗੀ ਉਹਨਾਂ ਨੂੰ। ਗੰਨੇ ਇਹਨਾਂ ਦੇ ਮਰ ਗਏ, ਉਹਨਾਂ ਨੂੰ ਗੰਨੇ ਵਾਸਤੇ ਬੀਜ ਦਿੱਤਾ ਜਾਊਗਾ, ਜਿਹੜਾ ਲਗਭਗ 10,000 ਦਾ ਇੱਕ ਕਿੱਲੇ ਦੇ ਵਿੱਚ ਬੀਜ ਪੈਂਦਾ। ਸੋ ਭਰਾਵੋ, ਇਹਦੇ ਵਿੱਚ ਸਾਡਾ ਕੁਛ ਨਹੀਂ, ਸਾਡੀ ਤਾਂ ਮਿਹਨਤ ਹੈ, ਕਿਉਂਕਿ ਅਸੀਂ ਇੱਧਰੋਂ ਲੈਂਦੇ ਹਾਂ ਤੇ ਇੱਧਰ ਦਿੰਦੇ ਹਾਂ। ਸਾਡੇ 'ਚ ਇੰਨੀ ਸਮਰੱਥਾ ਨਹੀਂ ਥੋਥੋਂ ਬਗੈਰ ਕਿ ਅਸੀਂ ਐਡਾ ਭਾਰ ਚੱਕ ਸਕੀਏ। ਇਹ ਭਾਰ ਤਾਂ ਤੁਸੀਂ ਚੱਕਿਆ, ਪਿੰਡਾਂ ਵਾਲਿਆਂ ਨੇ, ਪਿੰਡਾਂ ਵਾਲੀਆਂ ਮਾਵਾਂ ਭੈਣਾਂ ਨੇ, ਭਰਾਵਾਂ ਨੇ। ਆਹ ਅਚਾਰ ਦਾ ਟਰਾਲਾ, ਇਸੇ ਤਰ੍ਹਾਂ ਫੀਡ ਦਾ ਟਰਾਲਾ, ਕੱਪੜਿਆਂ ਦੀ ਟਰਾਲੀ ਹੈ, ਉਹ ਪਿੱਛੇ ਫੇਰ ਕਣਕ ਦਾ ਬੀਜ, ਉਹਦੀ ਟਰਾਲੀ ਹੈ। ਇਸੇ ਤਰ੍ਹਾਂ ਹਜੇ ਬਲਾਕ ਬਾਘਾ ਪੁਰਾਣਾ, ਪਟਿਆਲਾ ਜ਼ਿਲ੍ਹਾ, ਮਲੇਰਕੋਟਲਾ ਜ਼ਿਲ੍ਹਾ, ਜਿਹੜੇ ਕਿਸੇ ਕਾਰਨ ਪਿੱਛੇ ਰਹਿ ਗਏ, ਕਿਉਂਕਿ ਗੱਡੀ ਖਰਾਬ ਹੋ ਗਈ, ਇੱਕ ਗੱਡੀ ਖੁੱਭ ਗਈ ਸੀ, ਇਸ ਕਰਕੇ ਉਹ ਪਿੱਛੇ ਆਉਂਦੇ ਆ। ਸੋ ਅਸੀਂ ਆਹ ਜਿਹੜਾ ਕਾਫਲਾ, ਆਹ ਟਰਾਲੀ ਸਾਰੀ ਬਿਸਤਰਿਆਂ ਦੀ ਭਰੀ ਹੋਈ ਆ।
ਇਹ ਅਸੀਂ ਲੈ ਕੇ ਜਾ ਰਹੇ ਹਾਂ। ਇਹਦੇ ਵਿੱਚ ਸਾਡੀ ਵੱਡੀ ਪੱਧਰ ਤੇ ਨੌਜਵਾਨ ਹੈ, ਕਿਉਂਕਿ ਨੌਜਵਾਨਾਂ ਤੋਂ ਬਿਨਾਂ ਕੋਈ ਵੀ ਪੂਰੀ ਨਹੀਂ ਪੈਂਦੀ। ਸੋ ਸਾਡੀ ਬੇਨਤੀ ਹੈ ਕਿ ਇਸੇ ਤਰ੍ਹਾਂ ਸਾਡੀ ਮਦਦ ਕਰਦੇ ਰਹੋ, ਕਿਉਂਕਿ ਮਦਦ ਤੁਹਾਡੀ ਤੋਂ ਬਗੈਰ ਅਸੀਂ ਕੱਖ ਦੇ ਨਹੀਂ ਹੈ। ਇਹ ਤੁਹਾਡੀ ਮਦਦ ਦੇ ਨਾਲ ਹੀ ਸੰਭਵ ਹੋ ਸਕਿਆ। ਅਸੀਂ ਲੱਖਾਂ, ਹਜ਼ਾਰਾਂ ਨਹੀਂ ਲੱਖਾਂ ਲੋਕਾਂ ਤੱਕ ਮਦਦ ਪਹੁੰਚਾਈ ਹੈ ਤੇ ਪਹੁੰਚਾ ਰਹੇ ਲਗਾਤਾਰ। ਸੋ ਬੇਨਤੀ ਹੈ NRI ਵੀਰਾਂ ਨੂੰ ਜਾਂ ਇੱਥੋਂ ਵਾਲੇ ਸਾਡਿਆਂ ਵੀਰਾਂ ਨੂੰ, ਕਿਉਂਕਿ ਸਾਡੇ ਲਗਭਗ ਅੱਧੇ ਪੰਜਾਬ ਤੇ ਸਰਕਾਰ ਦੀ ਨਲਾਇਕੀ ਕਾਰਨ ਵੱਡੀ ਪੱਧਰ ਤੇ ਨੁਕਸਾਨ ਹੋਏ ਆ।
ਰਾਮੇ ਦਾ ਕੋਈ ਹੈਗਾ ਰਾਮੇ
ਉਹ ਨੁਕਸਾਨਾਂ ਦੀ ਪੂਰਤੀ ਤਾਂ ਅਸੀਂ ਨਹੀਂ ਕਰ ਸਕਦੇ, ਪਰ ਜਿੰਨਾ ਸੰਭਵ ਹੋ ਸਕੇ ਅਸੀਂ ਉਹਨਾਂ ਦੇ ਦੁੱਖ ਦਰਦ ਦੇ ਵਿੱਚ ਸਹਾਈ ਹੋਵਾਂਗੇ। ਚਾਹ ਪੀ ਕੇ ਸਾਡੇ ਵੀਰ ਹੁਣ ਬਿਲਕੁਲ ਤਿਆਰ ਹੈ। ਸੋ ਤੁਹਾਨੂੰ ਬੇਨਤੀ ਆ ਵੱਧ ਤੋਂ ਵੱਧ ਜਿਹੜਾ ਵੀ ਦਾਨ ਕਰਨਾ ਹੈ, ਦਾਨ ਉਹੋ ਹੀ ਕੀਤਾ ਹੋਇਆ ਸਫਲ ਹੈ, ਕਿਉਂਕਿ ਅਕਲੀ ਸਾਹਿਬ ਸੇਵੀਏ ਅਕਲੀ ਕੀਜੇ ਦਾਨ, ਗੁਰਬਾਣੀ ਦਾ ਵਾਕ ਹੈ। ਸੋ ਜਿਹੜਾ ਦਾਨ ਵੀ ਅਕਲ ਦੇ ਨਾਲ ਕੀਤਾ ਜਾਵੇ, ਇੱਕ ਟਿਕਾਣੇ ਲੱਗ ਜੇ, ਉਹੀ ਦਾਨ ਹੁੰਦਾ। ਕਬੀਰ ਜੀ ਨੇ ਵੀ ਇਹੀ ਕਿਹਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।